ਹਾਲਤ ਕੁਝ ਮੀਡੀਆ ਪਲੇਟਫਾਰਮ ਕਹਿੰਦੇ ਨੇ ਕਿ ਗੰਭੀਰ ਬਣੀ ਹੋਈ ਹੈ, ਕੁਝ ਕਹਿੰਦੇ ਨੇ ਕਿ ਹਾਲਤ ਉਹਦੀ ਸਥਿਰ ਆ। ਤੇ ਪੁਲਿਸ ਨੇ ਕੱਲ ਲੁਧਿਆਣਾ ਦੀ ਵਾਰਦਾਤ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਦੋ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ, ਸਾਂਝਾ ਆਪਰੇਸ਼ਨ ਚਲਾਇਆ ਗਿਆ। ਕਿ ਇੱਕ Nihang Singh ਪੁਲਿਸ ਵਾਲੇ ਨੂੰ ਪਰਲੇ ਪਾਸੇ ਲੈ ਜਾਂਦਾ ਹੈ, ਪਰ ਉਹਦੇ ਬਾਵਜੂਦ ਪੁਲਿਸ ਵਾਲਾ ਕੁਝ ਨਹੀਂ ਕਰਦਾ। ਕੀ ਉਹ ਸੁਰੱਖਿਆ, ਕਿਉਂ ਖਾਕੀ ਵਰਦੀ ਪਾਈ, ਇਹ ਵੀ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਪੈਦਾ ਹੋਏ ਨੇ।
ਉਹ ਸ਼ਿਵ ਸੈਨਾ ਦਾ ਆਗੂ ਬਣ ਗਿਆ। ਸ਼ਿਵ ਸੈਨਾ ਦਾ ਆਗੂ ਬਣ ਕੇ ਉਹ ਸਿੱਖਾਂ ਦੇ ਵਿਰੁੱਧ, ਘੱਟ ਗਿਣਤੀਆਂ ਵਿਰੁੱਧ ਕਿਤੇ ਟਿੱਪਣੀ ਕਰ ਗਿਆ। ਟਿੱਪਣੀ ਕੀਤੀ ਹੈ ਤੇ Nihang Singh ਉੱਥੇ ਆਉਂਦੇ ਜਾਂਦੇ ਰਹਿੰਦੇ ਆ, ਤੇ ਕੱਲ ਉਹ ਬੈਠਾ ਤੇ ਤਲਵਾਰ ਦੇ ਵਾਰ ਕਰਤੇ ਆ। ਬੜੀ ਖਤਰਨਾਕ ਗੱਲ ਆ। ਨਿਹੰਗ ਇਦਾਂ ਕਰਦੇ ਨੇ, ਨਿਹੰਗ ਕਰਦੇ ਨੇ। ਪੰਜਾਬ ਦਾ ਕੀ ਕਸੂਰ ਹੈ ਚ ਯਾਰ, ਸਿੱਖਾਂ ਦਾ ਕੀ ਕਸੂਰ ਹੈ ਇਹਦੇ ਚ ਯਾਰ? ਪੂਰੀ ਸਿੱਖ ਕੌਮ ਨੂੰ ਕਟਹਿਰੇ 'ਚ ਖੜਾ ਕਰਤਾ ਮੀਡੀਆ ਨੇ, ਨੈਸ਼ਨਲ ਮੀਡੀਆ ਨੇ, ਪੂਰੀ ਸਿੱਖ ਕੌਮ।
ਕੱਲ ਲੁਧਿਆਣਾ ਦੇ ਵਿੱਚ ਦਿਨ ਦਿਹਾੜੇ ਸ਼ਰੇਆਮ ਨਿਹੰਗ ਸਿੰਘਾਂ ਵੱਲੋਂ ਇੱਕ ਸ਼ਿਵ ਸੈਨਾ ਦੇ ਆਗੂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ ਤੇ ਜਿਹੋ ਜਿਹੇ ਤਲਵਾਰਾਂ ਦੇ ਵਾਰ ਕੀਤੇ ਜਾਂਦੇ ਨੇ, ਉਹ ਇੱਕ ਦਿਲ ਕੰਬਾਉਣ ਵਾਲੀਆਂ ਗੱਲਾਂ ਨੇ। ਵੈਸੇ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਉਹ ਦੇਖੀਆਂ ਤਸਵੀਰਾਂ, ਅਸੀਂ ਖੁਦ ਨਹੀਂ ਦਿਖਾਉਂਦੇ ਹੁੰਦੇ ਅਜਿਹੀਆਂ ਚੀਜ਼ਾਂ। ਫਿਲਹਾਲ ਡੀਐਮਸੀ ਦੇ ਵਿੱਚ ਥਾਪਰ ਦਾਖਲ ਹੈ। ਹਾਲਤ ਕੁਝ ਮੀਡੀਆ ਪਲੇਟਫਾਰਮ ਕਹਿੰਦੇ ਨੇ ਕਿ ਗੰਭੀਰ ਬਣੀ ਹੋਈ ਹੈ, ਕੁਝ ਕਹਿੰਦੇ ਨੇ ਕਿ ਹਾਲਤ ਉਹਦੀ ਸਥਿਰ ਆ। ਤੇ ਪੁਲਿਸ ਨੇ ਕੱਲ ਲੁਧਿਆਣਾ ਦੀ ਵਾਰਦਾਤ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਦੋ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ, ਸਾਂਝਾ ਆਪਰੇਸ਼ਨ ਚਲਾਇਆ ਗਿਆ। ਤੇ ਇੱਕ ਹੋਰ ਸੀਗਾ ਜਿਹੜਾ ਜਿਹੜਾ ਪੁਲਿਸ ਵਾਲਿਆਂ ਦੇ ਉੱਤੇ ਵੀ ਸਵਾਲ ਖੜੇ ਹੋਏ ਨੇ ਕਿ ਜਦੋਂ ਮਗਰਲੇ ਪਾਸੇ ਪੁਲਿਸ ਵਾਲਾ ਬੈਠਾ ਹੈ, ਉਹ ਉਤਰ ਕੇ ਸਾਈਡ ਤੇ ਹੋ ਜਾਂਦਾ, ਬੇਵਸ ਨਜ਼ਰ ਆਉਂਦਾ ਉਹਨਾਂ ਦੇ ਸਾਹਮਣੇ। ਹਾਲਾਂਕਿ ਇੱਕ Nihang Singh ਪੁਲਿਸ ਵਾਲੇ ਨੂੰ ਪਰਲੇ ਪਾਸੇ ਲੈ ਜਾਂਦਾ ਹੈ, ਪਰ ਉਹਦੇ ਬਾਵਜੂਦ ਪੁਲਿਸ ਵਾਲਾ ਕੁਝ ਨਹੀਂ ਕਰਦਾ। ਕੀ ਉਹ ਸੁਰੱਖਿਆ, ਕਿਉਂ ਖਾਕੀ ਵਰਦੀ ਪਾਈ, ਇਹ ਵੀ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਪੈਦਾ ਹੋਏ ਨੇ। ਪਰ ਇਹਦੇ ਨਾਲ ਹੀ ਕੁਝ ਸੋਸ਼ਲ ਮੀਡੀਆ ਪਲੇਟਫਾਰਮ ਇਹਨੂੰ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕ ਸਮਾਗਮ ਨਾਲ ਜੋੜ ਕੇ ਵੀ ਦੇਖ ਰਹੇ ਨੇ। ਕਹਿੰਦੇ ਜੀ ਲਓ ਚੁੱਕ ਲਈ ਸਹੁੰ, ਹੋਣ ਲੱਗ ਪਿਆ ਨਾ ਪੰਜਾਬ ਦੇ ਵਿੱਚ ਕੰਮ ਜਿਹੜਾ ਡਰ ਸੀਗਾ। ਤੇ Nihang Singh ਆਪਣੀਆਂ ਵੀਡੀਓ ਪਾਉਣ ਤੋਂ ਅਜੇ ਵੀ ਬਾਜ਼ ਨਹੀਂ ਆਉਂਦੇ। ਕਹਿੰਦੇ ਜੀ ਜੋ ਸਾਡੇ ਬਾਰੇ ਬੋਲੂ, ਸਾਡੇ ਧਰਮ ਬਾਰੇ ਬੋਲੂ, ਉਹਦਾ ਅਸੀਂ ਲੁਧਿਆਣੇ ਵਾਲਾ ਹੀ ਹਾਲ ਕਰਾਂਗੇ।
ਨਹੀਂ, ਅਸਲ 'ਚ ਤਾਂ ਇਹ ਇਹ ਗੱਲ ਨੂੰ ਜਿਵੇਂ ਕੱਲ ਜਿਹੜਾ ਇਹ ਨਾ ਜੀ ਹੈਗਾ ਸੁਖਦੇਵ ਥਾਪਰ ਦਾ ਵੰਸ਼ਜ ਹੈ ਕੋਈ ਜੀ ਇਹ ਸੰਦੀਪ ਥਾਪਰ, ਇਹ ਸੁਖਦੇਵ ਅਸਲ 'ਚ ਇਸ ਨੂੰ ਮੈਂ ਇਹਨੂੰ ਐਦਾਂ ਲੈਣਾ ਤੇ ਪਰ ਇਹਦੇ ਉੱਪਰ ਇਹ ਇਲਜ਼ਾਮ ਹੈਗੇ ਨੇ ਸੰਦੀਪ ਥਾਪਰ ਦੇ ਉੱਪਰ ਕਿ ਇਹ ਸਿੱਖਾਂ ਪ੍ਰਤੀ ਟਿੱਪਣੀਆਂ ਕਰਦਾ ਰਿਹਾ ਬੰਦਾ।
ਸੰਦੀਪ ਥਾਪਰ, ਹੂੰ ਹੂੰ
ਜਿਸ ਬੰਦੇ ਦਾ ਵੰਸ਼ਜ ਹੋਵੇ ਸੁਖਦੇਵ ਥਾਪਰ ਵਰਗੇ ਬੰਦੇ ਦਾ ਸਲੂਟ ਕਰਦਾ ਉਹਨੂੰ ਮੈਂ,
ਹੂੰ
ਸਲੂਟ, ਉਹ ਵੀ ਉਸ ਨੂੰ ਵੀ ਤੁਸੀਂ ਮਤਲਬ ਕਿ ਵੀ ਘੱਟ ਸ਼ਹੀਦ ਨਹੀਂ ਮੰਨ ਸਕਦੇ ਸੁਖਦੇਵ ਨੂੰ। ਉਹ ਵੀ ਫਾਂਸੀ ਚੜ੍ਹਿਆ ਸੀਗਾ ਭਗਤ ਸਿੰਘ ਨਾਲ, ਉਸ ਦਾ ਵੰਸ਼ਜ ਹੋਵੇ ਤੇ ਉਹਨੂੰ ਤਾਂ ਸਾਂਝੀਵਾਲਤਾ ਦੀ ਗੱਲ ਕਰਨੀ ਚਾਹੀਦੀ ਹੈ ਯਾਰ। ਉਹ ਸ਼ਿਵ ਸੈਨਾ ਦਾ ਆਗੂ ਬਣ ਗਿਆ। ਸ਼ਿਵ ਸੈਨਾ ਦਾ ਆਗੂ ਬਣ ਕੇ ਉਹ ਸਿੱਖਾਂ ਦੇ ਵਿਰੁੱਧ, ਘੱਟ ਗਿਣਤੀਆਂ ਵਿਰੁੱਧ ਕਿਤੇ ਟਿੱਪਣੀ ਕਰ ਗਿਆ। ਟਿੱਪਣੀ ਕੀਤੀ ਹੈ ਤੇ Nihang Singh ਉੱਥੇ ਆਉਂਦੇ ਜਾਂਦੇ ਰਹਿੰਦੇ ਆ, ਤੇ ਕੱਲ ਉਹ ਬੈਠਾ ਤੇ ਤਲਵਾਰ ਦੇ ਵਾਰ ਕਰਤੇ ਆ। ਬੜੀ ਖਤਰਨਾਕ ਗੱਲ ਆ ਇਹ। Nihang Singh ਜਿਹੜੇ ਹੈਗੇ ਆ, ਉਹ ਘੋਟਾ ਲਾਉਂਦੇ ਆ, ਉਹਨੂੰ ਨਸ਼ਾ ਲਿਖ ਰਿਹਾ ਮੀਡੀਆ ਵੀ ਨਸ਼ਾ ਕਰਦੇ ਸੀ ਉਹ। ਚਲੋ ਨਸ਼ਾ ਤਾਂ ਹੈਗਾ ਹੀ ਆ, ਉਹ ਘੋਟਾ ਲਾ ਕੇ ਉਹ ਆਪਣਾ ਸੁੱਧ ਬੁੱਧ ਖੋ ਬਹਿੰਦੇ ਆ Nihang Singh. ਕੋਟਾ ਉਹ ਤਾਂ ਦਿਮਾਗ ਨੂੰ ਸੁੰਨ ਕਰਦਾ ਨਾ ਜੀ, ਜਿਹੜਾ ਕੋਟਾ ਹੈਗਾ ਧਰਮਿੰਦਰ ਜੀ, ਇਹ ਦਿਮਾਗ ਨੂੰ ਸੁੰਨ ਕਰ ਦਿੰਦਾ ਕੋਟਾ ਇਹ।
ਹੂੰ ਸੁੱਖਾ ਵੀ ਕਹਿ ਦਿੰਦੇ ਨੇ, ਭੰਗ ਵੀ ਕਹਿ ਦਿੰਦੇ ਨੇ।
ਹਾਂ, ਇਹ ਦਿਮਾਗ ਨੂੰ ਸੁੰਨ ਕਰ ਦਿੰਦਾ, ਸੋਚਣਾ ਬੰਦ ਕਰ ਦਿੰਦਾ ਤੇ ਬੰਦਾ ਕੁਝ ਵੀ ਕਰ ਸਕਦਾ।
ਹੂੰ
ਤੇ ਇਸ ਕਰਕੇ ਇਹ ਇਹਨੂੰ ਨਸ਼ੇ ਦੀ ਸੰਗਿਆ ਵਿੱਚ ਹੀ ਲਿਆ ਤੇ ਨਸ਼ਾ ਹੀ ਕਹਿੰਦੇ ਆ ਇਹਨੂੰ। ਤੇ ਮੇਰਾ ਮਕਸਦ ਕਹਿਣ ਦਾ ਇਹ ਆ ਵੀ ਨਿਹੰਗਾਂ ਨੇ ਗਲਤੀ ਕੀਤੀ ਆ। ਨਿਹੰਗ ਪਹਿਲਾਂ ਵੀ ਗਲਤੀ ਕਰਦੇ ਆ। ਅੰਮ੍ਰਿਤਸਰ ਵਿੱਚ ਵੀ ਨਿਹੰਗਾਂ ਨੇ ਗਲਤੀ ਕੀਤੀ ਆ। ਨਿਹੰਗਾਂ ਨੇ ਇੱਥੇ ਮੰਡੀ, ਪਟਿਆਲੇ ਮੰਡੀ ਦੇ ਵਿੱਚ ਇੱਕ ਪੁਲਿਸ ਵਾਲੇ ਦਾ ਹੱਥ ਵੱਢਤਾ ਸੀਗਾ। ਨਿਹੰਗ ਇਦਾਂ ਕਰਦੇ ਨੇ, ਨਿਹੰਗ ਕਰਦੇ ਨੇ। ਪੰਜਾਬ ਦਾ ਕੀ ਕਸੂਰ ਹੈ ਚ ਯਾਰ? ਸਿੱਖਾਂ ਦਾ ਕੀ ਕਸੂਰ ਹੈ ਇਹਦੇ ਚ ਯਾਰ? ਪੂਰੀ ਸਿੱਖ ਕੌਮ ਨੂੰ ਕਟਹਿਰੇ 'ਚ ਖੜਾ ਕਰਤਾ ਮੀਡੀਆ ਨੇ, ਨੈਸ਼ਨਲ ਮੀਡੀਆ ਨੇ ਪੂਰੀ ਸਿੱਖ ਕੌਮ ਨੂੰ। ਅੰਮ੍ਰਿਤਪਾਲ ਨੇ ਸਹੁੰ ਚੱਕ ਲਈ ਹੈ ਜੀ, ਹੁਣ ਪੰਜਾਬ ਦਾ ਹਾਲਾਤ ਮਾੜੇ ਹੋਣਗੇ। ਇੱਕ ਲੇਡੀ ਇੱਕ ਲੇਡੀ ਭਾਵੇਂ ਕਿ ਉਹਨੂੰ ਮੈਂ ਅਸ਼ਲੀਲ ਲੇਡੀ ਕਹਿੰਦਾ ਹੁੰਦਾ, ਕੰਗਣਾ ਰਣੌਤ, ਉਹ ਲੇਡੀ ਪੂਰੇ ਪੰਜਾਬ ਨੂੰ ਅੱਤਵਾਦੀ ਕਹੇਗੀ, ਉਹਦੇ ਖਿਲਾਫ ਕਿਸੇ ਨੇ ਕਾਰਵਾਈ ਨਹੀਂ ਕੀਤੀ ਵੀ ਤੂੰ ਪੂਰੇ ਪੰਜਾਬ ਨੂੰ ਅੱਤਵਾਦੀ ਕਿਵੇਂ ਕਹਿ ਸਕਦੀ ਹੈ। ਇੱਥੇ ਸੁਨੀਲ ਜਾਖੜ ਹੁਣੀ ਠਾਹ ਠਾਹ ਬਿਆਨ ਦਿੰਦੇ ਆ ਅੱਜ, ਕਹਿੰਦੇ ਪੰਜਾਬ ਦੇ ਵਿੱਚ ਤਾਂ ਹਾਲਾਤ ਮਾੜੇ ਹੋ ਚੁੱਕੇ ਨੇ, ਪੰਜਾਬ ਤਾਂ ਬੁਰਾ ਹਾਲ ਹੋ ਚੁੱਕਿਆ, ਜ਼ਿੰਮੇਵਾਰ ਆ ਪੰਜਾਬ ਸਰਕਾਰ ਨਿਹੰਗ ਸਿੰਘਾਂ ਦੇ। ਨਿਹੰਗ ਸਿੰਘਾਂ ਨੇ ਉਹਦੇ ਮਾਰਿਆ। ਇਸ ਘਟਨਾ ਨੂੰ ਕਾਨੂੰਨੀ ਨੁਕਤਾ ਨਿਗਾਹ ਅਨੁਸਾਰ ਇੱਕ ਸਜ਼ਾ ਬਣਦੀ ਆ। ਉਹ ਜਾਂਦੇ ਹੋਏ ਬੰਦੇ ਦੇ ਮਾਰਿਆ ਉਹਨੇ, ਇੱਕ ਸਜ਼ਾ ਬਣਦੀ ਆ। ਅਰੈਸਟ ਕਰੋ, ਕੇਸ ਚਲਾਓ ਤੇ ਤੇ ਸਜ਼ਾ ਦਿਓ ਉਹਨਾਂ ਨੂੰ, ਨਾ ਕਿ ਪੂਰੇ ਪੰਜਾਬ ਨੂੰ ਕਟਹਿਰੇ 'ਚ ਲੈ ਖੜਾ ਕਰ ਦੋ ਤੁਸੀਂ ਪੂਰੇ ਪੰਜਾਬ ਨੂੰ ਵੀ ਪੂਰਾ ਪੰਜਾਬ ਦੋਸ਼ੀ ਆ। ਪੰਜਾਬ ਦੋਸ਼ੀ ਕਿੱਥੇ ਹੋ ਗਿਆ ਯਾਰ? ਘੁੱਗ ਵਸਦੇ ਪੰਜਾਬ ਦੇ ਵਿੱਚ, ਹੱਸਦੇ ਖੇਡਦੇ ਪਰਿਵਾਰ ਪੰਜਾਬ ਦੇ ਵਿੱਚ, ਖੁਸ਼ੀਆਂ ਮਨਾਉਂਦੇ ਪਰਿਵਾਰ ਵਿੱਚ ਤੇ ਨੱਚਦੇ ਕੁੱਦਦੇ ਪੰਜਾਬ ਦੇ ਵਿੱਚ ਤੁਸੀਂ ਕਿਵੇਂ ਦੋਸ਼ ਲਾਤਾ ਪੰਜਾਬ ਨੂੰ ਕਿ ਪੰਜਾਬ ਪੰਜਾਬ ਦੇ ਸਿੱਖ ਐ ਹੋ ਗਏ? ਜਿਹੜਾ ਇਹ ਮੀਡੀਆ ਸਿਰਜ ਰਿਹਾ ਨਾ, ਇਹ ਸਿਸਟਮ ਸਿਰਜ ਰਿਹਾ ਪੰਜਾਬ ਬਾਰੇ, ਇਹਦੇ ਪਿੱਛੇ ਵੱਡੇ ਕਾਰਨ ਨੇ। ਇੱਕ ਆਮ ਆਦਮੀ ਪਾਰਟੀ ਸਰਕਾਰ ਹੋਣਾ, ਉਹਨੂੰ ਬਦਨਾਮ ਕਰਨਾ।
ਹੂੰ
ਨੰਬਰ ਦੋ, ਬਦਨਾਮ ਕੌਣ ਕਰ ਰਹੇ ਨੇ?
ਹੂੰ
ਸਾਡੇ ਪੰਜਾਬ ਦੇ ਰਹਿਣੇ ਵਾਲੇ ਲੀਡਰ, ਸਾਡੇ ਪੰਜਾਬ ਦਾ ਰਹਿਣ ਵਾਲਾ ਸੁਨੀਲ ਜਾਖੜ, ਸਾਡੇ ਪੰਜਾਬ ਦਾ ਰਹਿਣ ਵਾਲਾ ਪ੍ਰਤਾਪ ਸਿੰਘ ਬਾਜਵਾ, ਇਸ ਘਟਨਾ ਨੂੰ ਲੈ ਕੇ ਇਹ ਵੀ ਹੁਣ ਆਪਾਂ ਸਿਆਸੀ ਲਾਹਾ ਲੈ ਲਈਏ, ਹੁਣ ਸਿਆਸੀ ਲਾਹਾ ਲੈ ਲਈਏ ਆਪਾਂ।
ਹੂੰ ਹੂੰ
ਨਿਹੰਗਾਂ ਨੇ ਕਰਤਾ, ਨਿਹੰਗਾਂ ਨੇ ਕੀਤਾ, ਹੋਰ ਵੀ ਗੈਂਗਸਟਰ ਤਾਂ ਕਰਦੇ ਨੇ ਇੱਥੇ, ਗੈਂਗਸਟਰ ਵੀ ਕਰਦੇ ਨੇ, ਉਹ ਵੀ ਤਾਂ ਮਾਰ ਰਹੇ ਨੇ ਬੰਦਿਆਂ ਨੂੰ ਉੱਥੇ ਲਗਾਤਾਰ।
ਹੂੰ
ਕਦੇ ਸੋਚਿਆ ਕਿ ਜਿਹੜਾ ਲਾਰੈਂਸ ਬਿਸ਼ਨੋਈ ਆ, ਉਸ ਨੇ ਜੇਲ੍ਹ ਦੇ ਵਿੱਚ ਰਹਿੰਦੇ ਹੋਏ ਕਿੱਡੇ ਵੱਡੇ ਕੰਮ ਕੀਤੇ ਆ? ਪੱਚੀ ਲੱਖ ਦੀ ਸੁਪਾਰੀ ਦੇ ਕੇ ਉਹਨੇ ਸਲਮਾਨ ਖਾਨ ਨੂੰ ਮਰਾਉਣ ਵਾਸਤੇ ਪਾਕਿਸਤਾਨ ਤੋਂ ਰਾਫਲਾਂ ਮੰਗਾਈਆਂ। ਉਹ ਬੰਦਾ ਤੁਹਾਡੇ ਵਾਸਤੇ ਸਹੀ ਹੋ ਗਿਆ। ਉਹਦੀ ਗੱਲ ਨਹੀਂ ਕਰਨੀ ਆਪਾਂ ਨੇ, ਉਹਦੀ ਗੱਲ ਨਹੀਂ ਕਰਨੀ ਆਪਾਂ ਨੇ। ਹਰਿਆਣੇ ਦੇ ਕੱਲ ਐਡਵੋਕੇਟ ਨੇ ਕਰਨਾਲ ਦੇ ਵਿੱਚ ਲੱਗੇ ਚੌਂਕ ਦਾ ਜਿਹੜਾ ਇੱਕ ਚੌਂਕ ਉੱਥੇ ਹੈਗਾ, ਉਹਦਾ ਨਾਂ ਭਾਈ ਸਤੀਦਾਸ ਭਾਈ ਮਤੀਦਾਸ ਰੱਖਿਆ, ਆਪਾਂ ਕੱਲ ਚਰਚਾ ਕੀਤੀ ਸੀ।
ਹੂੰ
ਉਹ ਐਡਵੋਕੇਟ ਨੇ ਕਹਿਤਾ ਕਿ ਅੰਗਰੇਜ਼ ਨੇ ਕਿ ਭਾਈ ਇੱਥੇ ਜਿਹੜਾ ਹੈਗਾ ਇਹ ਨਾ ਲਿਖੋ ਕਿ ਬ੍ਰਾਹਮ, ਉੱਪਰ ਲਿਖਿਆ ਬ੍ਰਾਹਮਣ ਪਰਸੂਰਾਮ ਦੇ
ਹੂੰ
ਸਤੀ ਦੇ ਮਤੀਦਾਸ, ਵੀ ਉਹ ਉਹ ਸਿੱਖ, ਮਤਲਬ ਕਿ ਇਹ ਗੱਲ ਨਹੀਂ ਤੁਸੀਂ ਤੁਹਾਡੇ ਮਨ 'ਚ ਲੱਗਦੀ ਗੱਲ।
ਹੂੰ
ਤੁਸੀਂ ਜਦੋਂ ਗੱਲ, ਮੈਂ ਕੋਈ ਇਹ ਨਹੀਂ ਕਿ ਮੈਂ ਕੋਈ ਘੱਟ ਵੱਧ ਗਿਣਤੀਆਂ ਦੇ ਕੋਈ ਵੱਡਾ ਹੈਗਾ, ਪਰ ਜਦੋਂ ਤੁਸੀਂ ਕਿਸੇ ਵਿਸ਼ੇਸ਼ ਸੂਬੇ ਨੂੰ ਐਦਾਂ ਨੈਰੇਟਿਵ ਸਿਰਜ ਕੇ ਉਸ ਨੂੰ ਬਦਨਾਮ ਕਰਕੇ ਉੱਥੇ ਫੋਰਸਾਂ ਵਧਾਓਗੇ, ਉੱਥੇ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰੋਗੇ, ਤਾਂ ਦਿੱਕਤ ਆਉਂਦੀ ਆ, ਪੰਜਾਬੀ ਨੂੰ ਦਿੱਕਤ ਆਉਂਦੀ ਆ।
ਹੂੰ
ਮੈਂ ਇੱਕ ਸੁਚੇਤ ਪੱਤਰਕਾਰ ਹਾਂ ਤੇ ਮੈਨੂੰ ਇਹ ਦਿੱਕਤ ਆਉਂਦੀ ਆ। ਸੋ ਕੱਲ ਇਹ ਗੱਲ ਘਟਨਾ ਵਾਪਰੀ, ਨਿਹੰਗ ਸਿੰਘਾਂ ਦੀ ਵੱਡੀ ਬਲੰਡਰ ਮਿਸਟੇਕ ਹੈਗੀ ਆ। ਫਿਰ ਉਹ ਕਹਿੰਦੇ ਆ ਕਿ ਸਾਡੇ ਧਰਮ ਨੂੰ ਕੋਈ ਗਲਤ ਆਖੇਗਾ ਜੀ, ਅਸੀਂ ਐਦਾਂ ਹੀ ਕਰਾਂਗੇ, ਐਦਾਂ ਹੀ ਕਰਾਂਗੇ। ਦੂਜੀ ਗੱਲ ਆ ਗਈ ਆਪਣੇ ਸ਼ਿਵ ਸੈਨਾ ਵਾਲੇ ਬੰਦੇ, ਜਿਹੜੇ ਕਿ ਹਿੰਦੂਤਵ ਵਾਲੇ ਬੰਦੇ ਹੈਗੇ ਨੇ ਜੀ, ਉਹ ਕਹਿੰਦੇ ਨੇ ਅਸੀਂ ਦੰਗੇ ਐ ਕਰੋ ਜੀ, ਵਾਹ ਕਰੋ।
ਹੂੰ
ਹਾਂ ਠੀਕ ਆ, ਇਹਨਾਂ ਤਿੰਨਾਂ ਨੂੰ ਫੜ ਫੜੇ ਸਰਕਾਰ, ਫੜੇ ਸਰਕਾਰ ਚੱਕ ਕੇ ਅੰਦਰ ਕਰੇ ਉਹਨੂੰ। ਪਰ ਇਸ ਗੱਲ ਨੂੰ ਲੈ ਕੇ ਕਿ ਸਿੱਖ ਖਰਾਬ ਕਰ ਰਹੇ ਨੇ, ਇਹ ਗੱਲ ਮੈਂ ਇਹ ਗੱਲ ਤੇ ਆਲੋਚਨਾ ਕਰਦਾ ਸਿੱਖਾਂ ਦੀ ਗੱਲ ਕੋਈ ਨਹੀਂ।
ਜੀ, ਹੂੰ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।